ਮੈਂ ਫੈਨ ਭਗਤ ਸਿੰਘ ਦਾ ਚੇੜਾ ਨਹੀਂ ਸੀ ਗੁਲਾਮੀ ਕਰਦਾ ਰੱਸਾ ਚੁੰਮ ਕੇ ਫਾਂਸੀ ਦਾ ਇੱਕ ਤਣਕੇ ਸੂਰੀ ਚੜਦਾ ਮੁੜ ਕੇ ਆ ਜਾ ਵੀੜਿਆ ਵੇ ਅਰਦਾਸ਼ ਅਗਿਨਤ ਕਰਦਾ ਮੈਂ ਫੈਨ ਭਗਤ ਸਿੰਘ ਦਾ

ਟੀਚਰ ਤੇ ਪਾਪਾ ਉਹ ਰਿਆਜ਼ਗਰਾ ਕਰਾਉਂਦੇ ਆ ਤੇ ਫਿਰ ਕੇ ਕੇ ਅਚਲੀ ਸ਼ੋਅ ਸਟਾਰਟ ਹੋਇਆ ਉਹਦੇ ਵਿੱਚ ਪਹਿਲਾ ਕੁਆਟਰਫਾਈਨਲ ਜਿੱਤੇ ਆਨੇ ਫਿਰ ਸੈਮੀਫਾਈਨਲ ਜਿੱਤੇ ਆ ਫਿਰ ਗ੍ਰੈਂਡ ਫਾਈਨਲ ਦੇ ਵਿੱਚ ਨੇ ਫਰਸਟ ਰੋਜ਼ ਨਾ ਪ੍ਰਿਆ ਤੇ ਬਹੁਤ ਖੁਸ਼ੀ ਹੋਈ ਇਸ ਚੀਜ਼ ਦੀ ਸਰ ਬਹੁਤ ਮਿਹਨਤ ਕਰਦੇ ਤੇ ਕਿ ਛੋਟਾ ਬੱਚਾ ਛੋਟੇ ਬੱਚ ਨੂੰ ਸਿਖਾਉਣ ਦਾ ਵੀ ਟਾਈਮ ਲੱਗਦਾ ਤੇ ਇਹ ਕਿ ਇਹ ਹਰੇਕ ਚੀਜ਼ ਜਲਦੀ ਪਿਕ ਕਰ ਲੈਂਦਾ ਇਹ ਦਾ ਬਲਾਈ ਚੀਜ਼ ਦਾ ਪਲੱਸ ਪੁਆਇੰਟ ਹੈ ਇਹਦਾ ਕਿ ਈਜ਼ੀਲੀ ਕਰ ਲੈਂਦਾ ਹੈ ਦੇਖਿਆ ਜੀ ਇਹ ਕਿੰਨੇ ਅੱਛਾ ਸਾਰਾ ਤੇ ਜਹਾਂ ਸਪੋਰਟਸ ਮੈਂ ਕਬੱਡੀ ਦੇ ਵਿੱਚ ਜ਼ਿਆਦਾ ਕਰਦੇ ਆ। ਅ ਸਿੰਗਿੰਗ ਦਾ ਆਪਣੇ ਕੋਈ ਰਵਾਜ ਕੋਈ ਹੈ ਨਹੀਂ ਪਰ ਇਹ ਜਦੋਂ ਕਿਸਾਨੀ ਸੰਘਰਸ਼ ਤੇ ਗਿਆ ਉੱਥੇ ਗਾਣੇ ਚੱਲਦੇ ਕਿਸਾਨੀ ਅੰਥਮ ਚੱਲਦਾ ਇਹ ਉਹਦਾ ਇਹ ਵੀ ਦੇਖੀ ਗਿਆ ਮੇਰੇ ਨਾਲ ਤੇ ਉਹ ਵੇਖ ਕੇ ਉੱਥੋਂ ਘਰੇ ਆ ਕੇ ਜਦ ਸੁਣਦਾ ਰਿਹਾ ਇਹਦਾ ਉਸ ਸੀਰੀਅਲ ਦੇ ਵੇਖ ਕੇ ਰੁਝਾਨ ਹੋਇਆ ਕਿ ਮੈਂ ਵੀ ਸਿੰਗਿੰਗ ਕਰਨੀ ਹੈ। ਅ ਸਾਰਾ ਕੁਝ ਬੈਲੈਂਸ ਕਰਨ ਦੀ ਕੋਸ਼ਿਸ਼ ਕਰੀ ਦੀ ਹੈ ਲਾਈਕ ਸਟੱਡੀਜ਼ ਵਿੱਚ ਵੀ ਬਹੁਤ ਅੱਛਾ ਹੈ 90 5 ਪਲੱਸ ਹੀ ਜਾਂਦਾ ਹਰ ਵਾਰ। ਐਂਡ ਸਪੋਰਟਸ ਵਿੱਚ ਵੀ ਬੜੀ ਹਰ ਕੀ ਹੁੰਦਾ ਪਿੱਛੇ ਜੇ ਗੇਮਸ ਹੋਈਆਂ ਸੀਗੀਆਂ ਖੇਡਾਂ ਮਤਨ ਪੰਜਾਬੀਆਂ ਉਹਦੇ ਚ ਵੀ ਨੇ ਪਾਰਟ ਲਿਆ ਸੀਗਾ ਪੋਜੀਸ਼ਨ ਵੀ ਹੋਲਡਰ ਆ ਐਂਡ ਸਿੰਗਿੰਗ ਵਿੱਚ ਵੀ ਚੱਲ ਰਿਹਾ ਆ 올 ਰੌਂਡਰਡ ਟਾਈਪ ਆ ਪਰਮਾਤਮਾ ਦੀ ਕਿਰਪਾ ਆ ਤੋਂ ਕੋਸ਼ਿਸ਼ ਕਰੀਦੀ ਕਿ ਸਾਰੀ ਚੀਜ਼ਾਂ ਨੂੰ ਥੋੜਾ ਥੋੜਾ ਟਾਈਮ ਦੇ ਕੇ ਬੈਲੈਂਸ ਬਣਾ ਕੇ ਚੱਲੀਏ ਹਾਂਜੀ ਇੱਕ ਘਰ ਦਾ ਮਾਹੌਲ ਤੇ ਲਾਈਕ ਜਿਵੇਂ ਐਜੂਕੇਸ਼ਨ ਫੀਲਡ ਆ ਸਾਡਾ ਸਕੂਲ ਚਲਾ ਰਹੇ ਕਾਫੀ ਟਾਈਮ ਤੋਂ ਐਂਡ ਗੇਮ ਵੀ ਜਿਵੇਂ ਦੇ ਦਾਦਾ ਜੀ ਆ ਉਹ ਡੀਪੀਟੀ ਚੋਂ ਰਿਟਾਇਰ ਹੋਇਆ ਇੰਟਰਨੈਸ਼ਨਲ ਲੈਵਲ ਦੇ ਪਲੇਅਰਸ ਉਹਨਾਂ ਨੇ ਪੈਰਾ ਕੀਤਾ ਸਕੂਲ ਵਿੱਚ ਵੀ ਉਹਨਾਂ ਦਾ ਰਿਕਾਰਡ ਰਿਹਾ ਕਿ ਉਹਨਾਂ ਦੀ ਬਣਾਈ ਟੀਮ ਸਟੇਟ ਲੈਵਲ ਤੋਂ ਮਤਲਬ ਮੀਨਜ਼ ਹਰ ਉਹ ਜਿੰਨੇ ਦੇ ਜੌਬ ਚ ਰਿਹਾ ਉਹ ਫਰਸਟ ਹੀ ਟੀਮ ਰਹੀ ਰਿਕਾਰਡ ਕੋਈ ਬੀਟ ਨਹੀਂ ਕਰ ਪਾਇਆ ਜਨੂਨ ਆ ਗੇਮ ਦਾ ਉਹਨਾਂ ਨੂੰ ਤੇ ਇਧਰ ਵੀ ਚਾਹੁੰਦੇ ਸੀ ਕਿ ਬਣੀ ਬਟ ਇਹ ਜਿਵੇਂ ਉਹੀ ਕਿਸਾਨ ਜਦੋਂ ਅੰਦੋਲਨ ਸੀ ਉਦੋਂ ਜਦੋਂ ਜਾਂਦਾ ਸੀ ਨਾ ਕਿਸਾਨੀ ਐਂਥਮ ਉਦੋਂ ਬਹੁਤ ਗਾਣੇ ਚੱਲਦੇ ਸੀਗੇ ਸੁਣ ਸੁਣ ਕੇ ਸੁਣ ਸੁਣ ਕੇ ਇੰਨੀ ਉਹ ਸਿੱਖਣਾ ਗਾਉਣਾ ਸ਼ੁਰੂ ਕਰ ਦਿੱਤਾ ਥੈਨ ਕੁਛੇ ਦੀ ਟ੍ਰੇਨਿੰਗ ਹੋ ਗਈ ਤੇ ਇੰਨਾ ਜ਼ਿਆਦਾ ਕੈਪੇਬਲ ਹੋ ਗਿਆ ਕਿ ਇੰਨੀ ਛੋਟੀ ਏਜ ਵੀ ਚੀ ਇੱਕ ਨੇ ਵੱਡੇ ਕੇ ਕੇਐਚਡੀ ਦੇ ਪਲੇਟਫਾਰਮ ਤੋਂ ਇਹ ਫਰਸਟ ਰਨਰਸ ਆਫ ਦੀ ਟਰੋਫੀ ਲੈ ਕੇ ਆਏ ਵੈਸੇ ਵੈਸੇ ਮੈਨੂੰ ਵੀ ਥੋੜੀ ਜਿਹੀ ਹਰਾਨੀ ਹੁੰਦੀ ਆ ਕਿ ਮਤਲਬ ਇਹ ਸਾਡੇ ਬਹੁਤ ਹੀ ਮਤਲਬ ਕਬੱਡੀ ਦਾ ਜ਼ਿਆਦਾ ਪਰ ਇਹ ਆ ਵੀ ਜਦੋਂ ਇਹ ਖਾਨੀਸ਼ ਖੇਤ ਵਿੱਚ ਦਿੱਲੀ ਗਿਆ ਨਾ ਇਦਾਂ ਉੱਥੋਂ ਇਹਨੇ ਸ਼ੌਂਕ ਪੈਦਾ ਹੋ ਗਿਆ ਤੇ ਫੇਰ ਘਰ ਆ ਕੇ ਨਾ ਇਦਾਂ ਇਹਨੇ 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 ਗੁੰਗਣਾਉਂਦੇ ਰਹਿਆ ਨਾ ਕਦੀ ਗੋਂਦੇ ਗੋਂਦੇ ਇੱਧਰ ਨਹੀਂ ਤਰਜਾ ਕਿ ਉੱਧਰ ਨਹੀਂ ਚਲ ਜਾ ਹਾਂਜੀ ਫੇਰ ਅਸੀਂ ਸੋਚਿਆ ਵੀ ਜੇ ਇਹਦਾ ਇਹਦਾ ਗੋਂ ਵਾਲੇ ਪਾਸੇ ਮਾਹੌਲ ਬਣਦਾ ਜਾਂਦਾ ਇਦਾਂ ਉਹਦੇ ਕਰਕੇ ਫੇਰ ਮੈਂ ਇਹਨਾਂ ਨੂੰ 뮤직 ਟੀਚਰ ਦਾ ਪ੍ਰਬੰਧ ਕਰਕੇ ਦਿੱਤਾ ਤੇ ਉਹਨਾਂ ਨੇ ਫੇਰ ਇਹਨਾਂ ਦਾ ਬੜਾ ਤਰਸਿਆ ਤਰਸਿਆ ਦੇ ਮਤਲਬ ਥੋੜੇ ਸਮੇਂ ਦੇ ਵਿੱਚ ਹੀ ਇਹਨ ਤੱਕ ਨਹੀਂ ਲਾਇਆ ਕਿ ਮਤਲਬ ਜੇ ਨਾ ਕਬੱਡੀ ਵਾਲੇ ਪਾਸੇ ਤੇ ਹੈ ਜ ਅਜੇ ਮੇਰਾ ਸ਼ੌਂਕ ਹੈਗਾ ਵੀ ਇਹ ਇਹ ਸਾਡਾ ਬੱਚਾ ਕਬੱਡੀ ਖੇਡੇ ਪਰ ਇਹ ਵੀ ਜੇ ਤੇ ਨਾਲ ਨਾਲ ਦਾ ਸਿੰਗਿੰਗ ਕਰੇਗਾ ਤੇ ਕੋਈ ਕੋਈ ਇਤਰਾਜ ਵਾਲੀ ਗੱਲ ਨਹੀਂ ਵਧੀਆ ਰਹੇਗਾ ਇਹ ਦੋਵੇਂ ਫੀਲਡਾਂ ਦੇ ਜਿਹੜਾ ਮਰਜ਼ੀ ਚੁਣ ਲਵੇ ਇਤਰਾ ਮਤੇ ਦਾਦਾ ਜੀ ਦਾ ਸ਼ੌਂਕ ਪੂਰਾ ਕਰਨਾ ਤੇ ਆਪਣਾ ਵੀ ਕਰਨਾ ਹਾਂਜੀ ਸਰ ਮੁਸ਼ਕਿਲ ਤਾਂ ਕਾਫੀ ਹੁੰਦਾ ਬੱਚੇ ਨੂੰ ਸਿਖਾਉਣ ਲੱਗਿਆਂ ਪਰ ਇਹ ਬੱਚਾ ਜਲਦੀ ਫਾਲੋ ਕਰ ਲੈਂਦਾ ਇੱਕਨਾਂ ਮ ਜਿਸ ਤਰ੍ਹਾਂ ਨੇ ਮਮਾ ਨੇ ਦੱਸਿਆ ਕਿ ਪੜ੍ਹਾਈ ਵੀ ਜਲਦੀ ਵਧੀਆ ਫਾਲੋ ਕਰ ਲੈਂਦਾ ਕੁਛ ਪੜਾਣੇ ਆ ਜਲਦੀ ਇਹਨੂੰ ਕਰ ਲੈਂਦਾ ਵਾ ਹਾਂਜੀ ਉਸ ਤਰ੍ਹਾਂ ਮੈਂ ਸੰਗੀਤ ਵਿੱਚ ਇਹਨੂੰ ਜੋ ਵੀ ਸਿਖਾਇਆ ਵਾ ਇਹਨੇ ਜਲਦੀ ਫਾਲੋ ਕਰ ਲਿਆ ਔਰ ਇਨੀ ਜ਼ਿਆਦਾ ਦਿੱਕਤ ਨਹੀਂ ਹੋਈ ਬਾਕੀ 5-6 ਮਹੀਨੇ ਤੋਂ ਸਿੱਖ ਰਿਹਾ ਪਰ ਜਿ ਲੱਗਦਾ ਇਸ ਤਰ੍ਹਾਂ ਕਿ ਜਿਦਾਂ 5-6 ਸਾਲ ਤੋਂ ਸਿੱਖ ਰਿਹਾ ਹੋਵੇ ਇਹ ਗੁਰੂ ਜੀ ਸਾਨੂੰ ਬਹੁਤ ਖੁਸ਼ੀ ਹੋਈ ਆ ਤੇ ਸਰ ਬਾਕੀ ਸਭ ਨੂੰ ਸਾਰੇ ਪਰਿਵਾਰ ਨੂੰ ਬਹੁਤ ਖੁਸ਼ੀ ਆ ねえ<い> sebelum ini kat dalam